ਨਾ ਰਲਨੀ ਖੋਟਿਆਰੇ।
ਖੋਟਿਆਰੇ katha ਭਾਖ ਖੁਟਿਆਈ ਵਾਲੇ ਜਿਹੜੇ ਹਨ, ਗੁਰਸਿੱਖਾਂ ਦੇ ਵਿੱਚ ਨਹੀਂ ਕਦੇ ਰਲ ਸਕਦੇ। ਸੋ ਗੁਰੂ ਕੇ ਪਿਆਰੇ ਜਿਹੜੇ ਹਨ, ਮਨੋ ਜੀਵਨੇ ਨਿਰੀਖਿਤ ਸਿਮਰਨ ਭਜਨ ਵਿੱਚ ਜੁੜੇ ਹੋਏ, ਸੇਵਾ ਕਰਤ ਹੋਏ ਨਿਹਕਾਮੀ, ਜਿਨ੍ਹਾਂ ਨੇ ਆਪਣੇ ਸੀਸ ਤਲੀ ਤੇ ਰੱਖਿਆ ਹੋਇਆ ਹੈ, ਹਰ ਵੇਲੇ ਗੁਰੂ ਕੀ ਸਿੱਖੀ ਵਿੱਚ ਪ੍ਰਪੱਕ ਹਨ, ਦਿਨ ਰਾਤ ਇੱਕ ਰਸ ਹਨ, ਉਹਨਾਂ ਦੇ ਵਿੱਚੋਂ ਸਾਧਕ ਪੁਰਸ਼ ਨਹੀਂ ਰਲ ਸਕਦੇ।
ਉਹਨਾਂ ਦਾ ਭਖ ਸੋ ਉਥੈ ਨਾਹੀ।
ਜਿਹੜਾ ਉਹਨਾਂ ਦਾ ਭੱਖ ਖਾਣਾ ਹੈ, ਪਦਾਰਥ ਹੈ, ਭੋਜਨ ਹੈ, ਉਹ ਉੱਥੇ ਗੁਰੂ ਕੀ ਸੰਗਤ ਵਿੱਚ ਨਹੀਂ। ਜਿਵੇਂ ਜਿਹੜਾ ਬਗਲਾ ਹੈ, ਸੋ ਉਹਨੇ ਵਿਚਾਰੇ ਨੇ ਬਗ ਡੱਡਾਂ ਭਾਲਣ ਜਾਣਾ, ਉਹਨੇ ਡੱਡਾਂ ਭਾਲਣੀਆਂ ਹੋਈਆਂ, ਮੱਛੀਆਂ ਖਾਣੀਆਂ ਹੋਈਆਂ ਬਗਲੇ ਨੇ। ਜਿਹੜੇ ਹੰਸ ਹਨ, ਉਹਨਾਂ ਨੇ ਹੀਰੇ ਜਵਾਹਰਾਤ ਤੇ ਮੋਤੀਆਂ ਚੋਗਾ ਚੁਗਣਾ ਹੋਇਆ। ਗੁਰੂ ਕੀ ਸਾਧ ਸੰਗਤ ਮਾਨ ਸਰੋਵਰ ਦੇ ਵਿੱਚ ਜੋ ਗੁਰੂ ਕੇ ਪਿਆਰੇ ਹੰਸ ਤੱਤ ਵਿੱਚ ਗੁਰਮੁਖ ਹਨ, ਉਹਨਾਂ ਨੇ ਸਰਵਣ ਮਨਨ ਧਿਆਸਨ ਰੂਪੇ ਚੋਗਾ ਚੁਗਣਾ ਹੋਇਆ, ਨਿਰਵਿਕਾਰ ਜੀਵਨ ਆਪਣਾ ਬਣਾਉਣਾ ਹੋਇਆ। ਉਹ ਜਿਹੜੇ ਦੰਭੀ ਤੇ ਪਖੰਡੀ ਹਨ, ਉਹਨਾਂ ਨੇ ਸ਼ਰਾਬ, ਮਾਸ, ਗੰਦੇ ਗਾਣੇ, ਕੁਰੀਤੀਆਂ, ਹੇਰਾ ਫੇਰੀ, ਗਮਨ ਕਰਨਾ, ਉਹ ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਹੋਈਆਂ। ਇਸ ਵਾਸਤੇ ਉਹਨਾਂ ਦਾ ਪੱਖ ਜਿਹੜਾ ਖਾਜਾ ਖਾਣ ਹੈ, ਉੱਥੇ ਗੁਰੂ ਕੀ ਸੰਗਤ ਵਿੱਚ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦਾ।
ਜਾਏ ਕੂੜ ਲਹਿਣ ਪੇਢਾਰੇ।
ਉਹ ਫਿਰ ਜਾ ਕੇ ਕੂੜਿਆਂ ਪੁਰਸ਼ਾਂ ਨੂੰ ਲਹਿਣ ਲੱਭਦੇ ਹਨ। ਭੇਡਾਰੇ ਭੇਡਾਂ ਵਰਗਾ ਉਹਨਾਂ ਦਾ ਜੀਵਨ ਹੈ। ਜਿਵੇਂ ਭੇਡਾਂ ਜਿਹੜੀਆਂ ਹਨ, ਉਹਨਾਂ ਨੂੰ ਸੁਗੰਧੀ ਦਾ ਕੀ ਪਤਾ ਹੈ, ਉਹਨਾਂ ਨੇ ਰੂੜੀਆਂ ਤੇ ਜਾ ਕੇ ਮੈਲਾ ਖਾਣਾ ਹੁੰਦਾ। ਇਸੇ ਤਰ੍ਹਾਂ ਉਹ ਭੇਡਾਂ ਵਰਗਾ ਉਹਨਾਂ ਦਾ ਜੀਵਨ ਹੈ। ਸੋ ਉਹ ਭੇਡਾਂ ਦੀ ਨਿਆਈਂ ਜਾ ਕੇ ਵਿਸ਼ੇ ਵਿਕਾਰਾਂ ਦੇ ਵਿੱਚ, ਗੰਦੇ ਸਿਨੇਮਿਆਂ ਦੇ ਵਿੱਚ, ਗੰਦੇ ਗਾਣਿਆਂ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ, ਕੁਰੀਤੀਆਂ ਵਾਲੀਆਂ ਜਗ੍ਹਾ ਤੇ ਜਾ ਕੇ ਉਹ ਪ੍ਰਸੰਨ ਹੁੰਦੇ ਹਨ। ਭੇਡਾਂ ਵਰਗਾ ਉਹਨਾਂ ਦਾ ਜੀਵਨ ਹੈ। ਗੁਰਸਿੱਖਾਂ ਦੇ ਵਿੱਚ ਉਹ ਰਲ ਕੇ ਨਹੀਂ ਬੈਠ ਸਕਦੇ।